ست سری اکال جی ساریاں نوں، ਸਲਾਮ، ਆਦਾਬ، ਰਾਮ ਰਾਮ। ਅੱਜ ਦਾ ਵਲੌਗ ਬਹੁਤ ਲੇਟ ਸਟਾਰਟ ਕੀਤਾ, ਕਿਤੇ ਚਲੇ ਗਏ ਸੀ ਅੱਜ। ਮੌਸਮ ਠੰਡਾ ਸੀ, ਮੀਂਹ ਪੈ ਰਿਹਾ ਸੀਗਾ, ਲੇਟ ਹੋ ਗਏ, ਕੁਛ ਜਾਣਾ ਪੈ ਗਿਆ ਕਿਤੇ ਕੰਮ ਕੋਈ। ਤੇ ਹੁਣ ਆਏ ਆ ਜੀ, ਮੀਂਹ ਹਟ ਗਿਆ, ਮੌਸਮ ਠੰਡਾ ਹੋ ਗਿਆ, ਹਵਾ ਚੱਲ ਰਹੀ ਹੈ ਜੀ ਬਹੁਤ, ਧੁੱਪ ਵੀ ਖਿੜੀ ਹੋਈ ਹੈ, ਮੌਸਮ ਥੋੜ੍ਹਾ ਵਧੀਆ ਹੋ ਗਿਆ। ਜਿਵੇਂ ਸੁੱਕੀ ਜਿਹੀ ਠੰਡ ਪੈਂਦੀ ਸੀਗੀ, ਉਹ ਤੋਂ ਥੋੜ੍ਹੀ ਜਿਹੀ ਨਿਜਾਤ ਮਿਲੀ ਆ ਮੀਂਹ ਦੇ ਨਾਲ। ਇਹ ਸਾਡੇ ਪਿੰਡ ਦੇ ਮੁੰਡੇ ਆ ਖੇਡ ਰਹੇ ਨੇ। ਓ ਗੱਲ ਸੁਣ ਬਈ, ਇੱਧਰ ਗੱਲ ਸੁਣ, ਮੈਂ ਕੀ ਪੁੱਛਦਾ, ਇੱਧਰ ਗੱਲ ਸੁਣ, ਕੀ ਕਹਿੰਦਾ ਸੀਗਾ? ਨਹੀਂ, ਹੁਣ ਇੱਥੇ ਬੋਲਿਆ ਤਾਂ ਸੀ ਤੂੰ ਕੁਛ, ਹੈਂ? ਆ ਸਾਡੇ ਬਾਈ ਜੀ ਨੇ ਜੀ, ਟਰੈਕਟਰ ਲੈ ਕੇ ਜਾ ਰਹੇ ਨੇ ਜੀ। ਆ ਜਵਾਕ ਆ ਇੱਧਰ ਬੰਦਾ, ਹੈਂ? ਆ ਮੋਟਾ ਖੜਾ ਜੀ, ਆ ਦੇਖੋ ਕੀ ਕਰਦਾ। ਯੋ ਯੋ। ਉਹ ਕੀ ਨਾਮ ਆ ਬਈ ਤੇਰਾ? ਪੂਰਾ ਨਾਂ ਕੀ ਆ ਤੇਰਾ? ਤੇਰਾ ਪੂਰਾ ਨਾਂ ਕੀ ਆ? ਇੱਧਰ ਨੂੰ ਕਰ ਫੇਸ, ਲੁਕਾਉਣਾ ਨਹੀਂਗਾ। ਕੀ ਨਾਮ ਆ ਤੇਰਾ?
ਸਤਨਾਮ ਸਿੰਘ।
ਸਤਨਾਮ ਸਿੰਘ ਸੱਤਾ। ਉਹ ਜੀ ਸੱਤਾ ਨਹੀਂ ਆਉਂਦਾ ਟੀਵੀ ਦੇ ਵਿੱਚ ਇੱਕ, ਹੈਂ ਜੀ, ਇਹ ਉਹਦਾ ਭਾਈ ਆ ਜੀ। ਉਹ ਫੱਤਾ ਵਾ, ਇਹ ਸੱਤਾ ਆ। ਆਹ ਮੁੰਡਾ ਦੇਖੋ ਇਹ ਕਿੱਦਾਂ ਕੀ ਰਿਐਕਟ ਕਰਦਾ ਆ, ਦੇਖੋ ਲਓ।
आज मौसम बड़ा सुहाना है।
ਹਾਂ, ਦੇਖੋ, ਦੇਖੋ ਜੀ, ਮੌਸਮ ਬਹੁਤ ਸੁਹਾਣਾ ਜੀ। ਇਹਨਾਂ ਨੂੰ ਮੌਸਮ ਵਧੀਆ ਲੱਗਦਾ ਜੀ। ਅੱਜ ਮੌਸਮ ਠੰਡਾ ਠੰਡਾ ਹੋ ਗਿਆ। ਆਹ ਦੇਖੋ ਜੀ, ਇਹਨੂੰ ਜ਼ਿਆਦਾ ਠੰਡ ਲੱਗਦੀ ਆ ਜੀ, ਇਹਨੇ ਟੋਪੀ ਉੱਪਰ ਲੈ ਲਈ। ਹੈਂ, ਠੀਕ ਆ, ਵਧੀਆ।
ਰਾਮੂ ਆ ਗਿਆ ਵਾ।
ਆਏ ਹਾਏ, ਆਹ ਮੁੰਡਾ ਜੀ ਦੇਖੋ ਕੀ ਕਰਦਾ ਰਿਐਕਟ, ਯੋ ਯੋ ਹਨੀ ਸਿੰਘ ਵਾਲਾ। ਹੈਂ? ਆਹ ਇਹਦਾ ਭਾਈ ਆ ਜੀ, ਦੇਖੋ। ਹੁਣ ਤੁਸੀਂ ਦੱਸੋ ਜੀ, ਆਹ ਭਾਈ ਆ ਮੁੰਡੇ ਦਾ ਵੱਡਾ, ਆਹ ਛੋਟਾ ਜੀ, ਆਹ ਵੱਡਾ। ਆਹ ਦੇਖੋ ਜੀ, ਇੱਕ ਬੰਦਾ ਆਇਆ ਯੂਪੀ ਤੋਂ। ਤੇਰੇ ਯੂਪੀ ਦਾ ਕੀ ਹਾਲ ਹੈ, ਇਹ ਦੱਸੋ ਪਹਿਲਾਂ। ਵਧੀਆ? ਅੱਛਾ, ਠੀਕ ਆ। ਇਹ ਯੂਪੀ ਵਾਲਾ ਬੰਦਾ ਜੀ, ਰਾਜੂ ਨਾਮ ਆ?
ਹਾਂਜੀ, ਹਾਂਜੀ।
ਇਹਦਾ ਨਾਮ ਰਾਜੂ ਆ ਜੀ। ਇਹ ਬੰਦਾ ਪਿੰਡੋਂ ਆਇਆ। ਕਦੋਂ ਆਇਆ ਬਈ ਪਿੰਡੋਂ?
ਅੱਜ ਪਰਸੋਂ ਆਇਆ।
ਇਹ ਪਿੰਡੋਂ ਆਇਆ ਜੀ ਪਰਸੋਂ। ਹੈਂ ਜੀ, ਪਰਸੋਂ ਆਇਆ ਬੰਦਾ ਇਹ ਕੰਮ ਕਰਨ ਦੇ ਲਈ। ਹੋਰ ਠੀਕ ਆ?
ਹਾਂ, ਸਭ।
ਘਰੇ ਸਾਰੇ ਠੀਕ ਨੇ?
ਹਾਂ ਜੀ, ਸਾਰੇ।
ਬੱਚੇ ਸਭ ਵਧੀਆ?
ਹਾਂਜੀ, ਹਾਂ।
ਲਓ ਜੀ, ਇਹ ਪੰਜਾਬ ਦੇ ਵਿੱਚ ਆਇਆ ਕੰਮ ਕਰਨ ਵਾਸਤੇ, ਠੀਕ ਹੈ ਜੀ, ਮਿਹਨਤ ਕਰਨ ਵਾਸਤੇ। ਹੋਰ ਸੁਣਾਓ, ਤੁਸੀਂ ਠੀਕ ਹੋ ਸਾਰੇ?
ਓਏ ਆ ਜਾ।
ਆ ਅੰਕਲ ਦੀ, ਅੰਕਲ ਦੀ ਵੀਡੀਓ ਨਾ ਬਣਾਓ।
ਗਰਾਊਂਡ ਦੇ ਵਿੱਚ ਫਿਰਦੇ ਆ ਜੀ, ਪਾਰਕ ਦੇ ਵਿੱਚ।
ਇਹਨੂੰ ਪੁੱਛੋ ਨਹਾਤੇ ਨੂੰ ਕਿੰਨੇ ਦਿਨ ਹੋ ਗਏ।
ਓਏ ਗੱਲ ਸੁਣ।
ਮੈਂ ਤਾਂ ਅੱਜ ਹੀ ਨਹਾ ਕੇ ਆਇਆ।
ਨਹੀਂ ਬਈ, ਇਹ ਪਰਸਨਲ ਗੱਲਾਂ ਨੇ, ਇਹ ਪਰਸਨਲ ਗੱਲਾਂ ਨੇ। ਉਹ ਮੁੰਡਾ ਨਹਾਉਂਦਾ ਨਹੀਂ ਨਹਾਉਂਦਾ ਬਈ, ਠੀਕ ਆ। ਹੁਣ ਤੂੰ ਮੈਨੂੰ ਦੱਸ, ਤੂੰ ਨਹਾਤਾ ਸੀ ਅੱਜ? ਨਹੀਂ ਨਹਾਤਾ। ਆ ਦੇਖ ਲਾ, ਤੇਰਾ ਭਾਈ ਨਹੀਂ ਨਹਾਤਾ।
ਕੱਲ ਨੂੰ ਚਾਰ ਚਾਰ ਦਿਨਾਂ ਦੇ ਬਾਅਦ ਨਹਾਤਾ ਸੀ।
ਆਪਾਂ ਉਹਨੂੰ ਕਹੀ ਜਾਂਦੇ ਆ। 4 ਦਿਨ ਬਾਅਦ ਨਹਾਤਾ ਸੀ ਜੀ। ਆ ਦੇਖ ਲਓ, ਬੋਲ ਕੇ ਦੁਬਾਰੇ ਕਹਿ।
4 ਦਿਨਾਂ ਬਾਅਦ ਨਹਾਤਾ ਸੀ।
4 ਦਿਨ ਬਾਅਦ ਨਹਾਤਾ ਸੀ। ਆ ਦੇਖ ਲਓ ਜੀ, ਇਹ ਮੁੰਡਾ 4 ਦਿਨ ਬਾਅਦ ਨਹਾਤਾ ਸੀ। ਇਹ ਮੁੰਡਾ ਉਹ ਦੂਜੇ ਮੁੰਡੇ ਨੂੰ ਕਹਿੰਦਾ ਜੀ 15 ਦਿਨ ਹੋ ਗਏ ਉਹ ਨਹਾਤਾ ਨਹੀਂ ਹੈ। ਹੁਣ ਆਹ ਦੇਖੋ ਜੀ, ਇੱਕ ਬੈਠਾ ਮੋਟਾ ਜਿਹਾ, ਆਹ ਦੇਖੋ ਜੀ, ਮੂੰਹ ਲੁਕਾਉਂਦਾ ਇਹ, ਮੂੰਹ ਐਂ ਲੁਕਾਉਂਦਾ ਵਾ ਜਿਵੇਂ
ਸੋਹਣਾ ਮੁੰਡੇ ਆ।
ਇੱਕ ਆ ਸੱਤਾ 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 ਮਲਕਪੁਰੀ ਆ, ਸੱਤਾ ਮਲਕਪੁਰੀ ਆ ਜੀ। ਮਜ਼ਾਕ ਕਰਦੇ ਆ ਜੀ। ਕਿਉਂ ਬਈ, ਠੀਕ ਆ ਨਾ? ਲਓ ਜੀ, ਇਹਨੂੰ ਦੇਖੋ ਜੀ, ਇਹਨੂੰ ਦੇਖੋ ਚੰਗੀ ਤਰ੍ਹਾਂ ਮੁੰਡੇ ਨੂੰ।
ਇਹ ਭਲਵਾਨ ਸਾਡੇ ਪਿੰਡ ਦਾ, ਮਲਕਪੁਰ ਦੀ ਧਰਤੀ ਦਾ।
ਧਰ ਇਹ ਭਲਵਾਨ ਆ ਜੀ। ਆਹ ਦੇਖੋ ਜੀ, ਨਾਲ ਰੈਪ ਕਰਦਾ ਜੀ, ਇਹ ਰੈਪਰ ਆ, ਇਹ ਪੂਰਾ ਵਧੀਆ ਰੈਪ ਕਰਦਾ, ਇਹ ਰੈਪ ਕਰਦਾ ਜੀ।
ਹਾਂਜੀ।
ਮੌਸਮ ਠੰਡਾ ਹੋ ਗਿਆ ਜੀ, ਸੂਰਜ ਚੜਿਆ ਹੋਇਆ ਜੀ, ਤਾਂ ਉੱਪਰ ਚਲਾ ਗਿਆ। ਲਓ ਜੀ, ਮੌਸਮ ਵਧੀਆ ਹੋ ਗਿਆ ਜੀ। ਵੀਰੋ, ਆ ਸਾਡੇ ਵੱਡੇ ਬਾਈ ਆ ਜੀ, ਜਗਦੇਵ ਸਿੰਘ ਸੇਖੋਂ। ਸੇਖੋਂ ਕੱਲ ਜੀ ਪਹਿਲਾਂ ਇੱਕ ਸੇਖੋਂ ਸਾਹਿਬ ਨੂੰ ਮਿਲੇ ਸੀਗੇ ਜੀ, ਉਹ ਅਵਤਾਰ ਸਿੰਘ ਸੇਖੋਂ ਸੀਗੇ ਜੀ, ਇਹ ਜਗਦੇਵ ਸਿੰਘ ਸੇਖੋਂ ਆ ਜੀ। ਇਧਰ ਆ ਵਰਮਾ ਸਾਹਿਬ ਖੜੇ ਨੇ, ਮੂੰਹ ਹੀ ਹਲ ਕੋਈ ਠੰਡ ਲੱਗਦੀ ਆ। ਹੈਂ, ਇਹਨੂੰ ਠੰਡ ਲੱਗਦੀ ਆ ਜੀ, ਇਹਨੇ ਸਾਰਾ ਮੂੰਹ ਲੁਕੋਇਆ ਹੋਇਆ ਵਾ ਜੀ। ਹੱਥ ਦੇਖੋ ਇਹਦੇ ਵਿੱਚ ਦਿੱਤੇ ਹੋਏ ਨੇ। ਇਧਰ ਬਾਈ ਆ ਸਕੂਟਰੀ ਕੱਢ ਕੇ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ, ਜ਼ਿਆਦਾ ਠੰਡ ਲੱਗਦੀ ਹੈ। ਆ ਦੇਖ ਲਓ ਜੀ, ਹੱਸਦੇ ਆ ਮੁਚਕੜੀਆਂ, ਮੁਚਕੜੀਆਂ ਹੱਸਦੇ ਆ ਜੀ।
ਘੁੰਮਣ ਫਿਰਨ ਚੱਲੇ ਆ।
ਹੁਣ ਇਹ ਨਹੀਂ ਪਤਾ ਹੈਗਾ ਮੁਚਕੜੀਆਂ ਕਿਉਂ ਹੱਸਦੇ ਆ, ਕਾਹਦੇ ਹੱਸਦੇ ਹੋ ਜੀ ਤੁਸੀਂ ਮੁਚਕੜੀਆਂ?
ਵੀ ਤੁਹਾਨੂੰ ਠੰਡ ਕਿਉਂ ਨੀ ਲੱਗਦੀ?
ਕਹਿੰਦੇ ਤੁਹਾਨੂੰ ਠੰਡ ਕਿਉਂ ਨਹੀਂ ਲੱਗਦੀ? ਇਹ ਸ਼ੁਕਲ ਮੇਲਾ ਜੀ ਪਿੰਡਾਂ ਦੇ ਵਿੱਚ ਜੀ।
ਕਹਿੰਦੀ ਬੁਰਾ ਬੁੱਢੀ ਖਾਂਦੇ ਤੁਸੀਂ।
ਹੋਰ ਠੀਕ ਹੈ ਜੀ, ਕਿੱਧਰ ਜਾ ਰਹੇ ਹੋ?
ਠੀਕ ਹੈ ਜੀ। ਘੁੰਮਣ ਫਿਰਨ।
ਘੁੰਮਣ ਫਿਰਨ ਜਾ ਰਹੇ ਨੇ ਜੀ। ਪਹਿਲਾਂ ਬਾਹਰੋਂ ਆਏ ਨੇ, ਹੁਣ ਬਾਹਰੋਂ ਫੇਰ ਹੁਣ ਘੁੰਮਣ ਫਿਰਨ ਜਾ ਰਹੇ ਨੇ। ਹੋਰ ਸੁਣਾਓ ਜੀ, ਠੀਕ ਠਾਕ ਜੀ? ਵਧੀਆ ਵਧੀਆ ਜੀ, ਆਠੇ ਮਾਰਦੇ ਆ ਜੀ। ਠੀਕ ਹੈ ਜੀ, ਵਧੀਆ ਜੀ। ਇਹ ਤੁਹਾਨੂੰ ਦੇਖਦੇ ਆ ਜੀ। ਆ ਲਓ ਜੀ, ਚੰਗੀ ਤਰ੍ਹਾਂ ਦੇਖ ਲਓ, ਤੁਹਾਨੂੰ ਦੇਖਦੇ ਆ ਵੀ ਕੀ ਕਰ ਰਹੇ ਨੇ।
ਹਾਂਜੀ ਬਾਈ, ਆਪਾਂ ਸਮੇਂ ਦੀ ਗੱਲ ਕਰਨ ਲੱਗੇ ਆ ਜੀ। ਜਿਹੜਾ ਪਹਿਲਾਂ ਸਮਾਂ ਸੀਗਾ ਤੁਹਾਡੇ ਵਾਲਾ ਜਾਂ ਬਜ਼ੁਰਗਾਂ ਵਾਲਾ ਸਮਾਂ, ਉਹ ਸਮੇਂ ਤੇ ਅੱਜ ਦੇ ਸਮੇਂ 'ਚ ਕੀ ਫਰਕ ਆ?
ਫਰਕ ਇੰਨਾ ਕੁ ਵੀ ਹੁਣ ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਜ਼ਿਆਦਾ ਪੜ੍ਹਿਆ ਹੋਇਆ, ਉਦੋਂ ਇਹ ਅਖਬਾਰ ਨਹੀਂ ਹੁੰਦੇ ਸੀ, ਪੇਂਡੂ ਤਬਕਾ ਸੀ, ਕੰਮ 'ਚ ਮਸਤ ਸੀ।
ਹੂੰ ਹਾਂ ਹੂੰ
ਇੱਕ ਪਿੱਛੋਂ ਆਏ ਸੀਗੇ, ਉਹਨਾਂ ਨੂੰ ਆਪਦੇ ਰੋਟੀ ਪਾਣੀ ਦਾ ਸੀ ਵੀ ਕਿਵੇਂ ਆਪਾਂ ਘਰ ਚਲਾਉਣੇ ਆ, ਸਾਰਾ ਕੁਛ ਛੱਡ ਕੇ ਆਏ ਸੀ, ਉੱਜੜ ਕੇ ਆਏ ਹੋਏ ਸੀ।
ਹਾਂ ਹਾਂ, ਬਿਲਕੁਲ।
ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਨਹੀਂ, ਉਹਨਾਂ ਕੰਮ ਦਾ ਹੀ ਮਤਲਬ ਸੀ ਵੀ ਹਾਂ ਵੀ ਅੱਜ ਸ਼ਾਮ ਨੂੰ ਰੋਟੀ ਖਾਣੀ ਹੈ, ਕਮਾਉਣਾ, ਖਾਣਾ, ਬੱਚੇ ਪਾਲਣੇ ਆ।
ਕਮਾਉਣਾ ਖਾਣਾ, ਸਹੀ ਗੱਲ ਆ ਜੀ।
ਠੀਕ ਹੈ ਨਾ? ਆਪਣੇ ਸਮੇਂ ਵੀ ਉਹੀ ਸੀ।
ਦੇਖੋ ਬਾਈ ਜੀ ਨੇ ਜੀ ਇੱਕ ਗੱਲ ਕੀਤੀ ਆ, ਕਹਿੰਦਾ ਜਿਹੜਾ ਪੁਰਾਣਾ ਸਮਾਂ ਸੀਗਾ ਨਾ, ਉਹ ਬਹੁਤ ਵਧੀਆ ਸੀਗਾ ਸਮਾਂ ਬਜ਼ੁਰਗਾਂ ਵਾਲਾ, ਉਹ ਤਾਂ ਸਾਰੇ ਜਾਣਦੇ ਆ ਖੈਰ, ਪਰ ਜਿਹੜੀਆਂ ਇਹਨਾਂ ਨੇ ਗੱਲਾਂ ਕੀਤੀਆਂ ਨੇ ਵੀ ਉਹ ਸਮੇਂ ਦੇ ਵਿੱਚ ਲੋਕ ਜਿੱਦਾਂ ਬਾਹਰੋਂ ਆਏ ਸੀ ਜਾਂ ਪਾਕਿਸਤਾਨ ਚੋਂ ਆਏ ਸੀਗੇ, ਠੀਕ ਹੈ ਜੀ, ਪੁਰਾਣੇ ਬਜ਼ੁਰਗਾਂ ਦੀਆਂ ਗੱਲਾਂ ਕਰਦੇ ਨੇ, ਤੰਗੀਆਂ ਦੇਖੀਆਂ ਸੀ ਜਿਨ੍ਹਾਂ ਨੇ, ਤੇ ਉਹਨਾਂ ਦੀ ਗੱਲ ਕਰਦੇ ਨੇ ਜੀ।
ਉਹਨਾਂ ਤੰਗੀਆਂ ਦੇਖੀਆਂ ਸੀ, ਉਹਨਾਂ ਦਾ ਸੀਨ ਚੇਤੇ ਆਉਂਦਾ ਸੀ।
ਹਾਂ
ਹਾਂ, ਉਹ ਚੀਜ਼ ਨੂੰ ਨਫ਼ਰਤ ਕਰਦੇ ਸੀ, ਲੜਾਈ ਦੀ ਕਰਦੇ, ਲੜਾਈਆਂ ਨਹੀਂ ਹੁੰਦੀਆਂ ਸੀ, ਕੋਈ ਹਥਿਆਰ ਦੀ ਲੜਾਈ ਨਹੀਂ ਸੀ।
ਹੂੰ ਲੜਾਈਆਂ ਨਹੀਂ ਹੁੰਦੀਆਂ ਸੀਗੀਆਂ। ਹਾਂ, ਕੋਈ ਮਤਲਬ ਆਪਸੀ ਭਾਈਚਾਰਾ ਸੀ, ਸਾਂਝ ਸੀਗੀ।
ਇਹ ਚੀਜ਼ਾਂ ਭਾਈਚਾਰਾ ਬਹੁਤ ਸੀ।
ਤੇ ਹੁਣ ਅੱਜ ਦਾ ਸਮਾਂ ਤਾਂ ਕੁਝ ਬਹੁਤ ਚੇਂਜ ਹੋ ਗਿਆ, ਬਦਲ ਗਿਆ ਜੀ। ਇਹ ਕਹਿਣ ਦਾ ਮਤਲਬ ਇਹ
ਪੁਰਾਣੇ ਵਿਆਹ ਹੁੰਦੇ ਸੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਹਫ਼ਤਾ ਹਫ਼ਤਾ ਬਰਾਤ ਰਹਿੰਦੀ ਹੁੰਦੀ ਸੀ, ਪਿਆਰ ਬੜਾ ਸੀ, ਦੁੱਧ ਪਿੰਡ ਚੋਂ ਇਕੱਠਾ ਹੋ ਜਾਂਦਾ ਸੀ,
ਪਿਆਰ ਬਹੁਤ ਸੀਗਾ। ਹਾਂਜੀ, ਮੰਜੇ ਬਿਸਤਰੇ ਇਕੱਠੇ ਹੋ ਜਾਣੇ, ਦੁੱਧ ਇਕੱਠਾ ਹੋ ਜਾਣਾ, ਹਰ ਚੀਜ਼ ਦਾ ਮਤਲਬ ਇੱਕ ਸਾਰਿਆਂ ਨੂੰ ਖੁਸ਼ੀ ਹੁੰਦੀ ਸੀ ਪਿੰਡ ਦੇ ਵਿੱਚ।
ਹਰ ਇੱਕ ਖੁਸ਼ੀ ਹੁੰਦੀ ਸੀ।
ਜਿਵੇਂ ਵਿਆਹ ਹੁੰਦਾ ਸੀ ਨਾ, ਸਾਰਿਆਂ ਨੂੰ ਖੁਸ਼ੀ ਹੁੰਦੀ ਸੀ ਉਹ ਚੀਜ਼ ਦੀ।
ਲੋਹੜੀ ਹੁੰਦੀ, ਸਾਰੀ ਰਾਤ ਹੀ ਤੁਰੇ ਫਿਰਦੇ ਹੁੰਦੇ ਸੀ, ਲੋਹੜੀ ਆ, ਬੱਚੇ ਕਿਵੇਂ ਫਿਰਦੇ ਹੁੰਦੇ ਸੀ, ਕੋਈ ਡਰ ਨਹੀਂ ਸੀ, ਭੌ ਨਹੀਂ ਸੀ।
ਚਲੋ ਬਿਲਕੁਲ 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 ਜੀ। ਦੇਖ ਲਓ ਜੀ, ਆਹ ਗੱਲਾਂ ਨੇ ਜੀ।
ਇਹ ਹੁਣ ਇਹ ਮਾਡਰਨ ਜ਼ਮਾਨਾ, ਇਹ ਹੁਣ ਹਰ ਇੱਕ ਨੂੰ ਡਰ ਆ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ,
ਕੋਈ 10 ਰੁਪਏ ਪਾ ਕੇ ਸ਼ਾਮ ਨੂੰ ਹਨੇਰੇ ਵਗੈਰੇ ਨਹੀਂ ਆ ਸਕਦਾ, ਮਨ ਦੇ ਵਿੱਚ ਭੈ ਆ।
ਸਹੀ ਗੱਲ ਹੈ। ਡਰ ਪੈ ਗਿਆ, ਡਰ, ਸਮਾਂ ਉਹੀ ਆ, ਇਨਸਾਨ ਚੇਂਜ ਹੋ ਗਿਆ, ਸਮਾਂ ਉਹੀ ਆ।
ਅੱਛਾ, ਸਮਾਂ ਉਹੀ ਆ, ਇਨਸਾਨ ਬਦਲ ਗਿਆ।
ਇਹ ਵਿਚਾਰ ਆ ਜੀ ਬਾਈ ਦੇ, ਬਹੁਤ ਵਧੀਆ ਗੱਲਾਂ ਕੀਤੀਆਂ ਇਹਨਾਂ ਨੇ ਵੀ ਪਿਛਲਾ ਟਾਈਮ ਸੀਗਾ ਜਿਹੜਾ, ਕੁਛ ਲੋਕਾਂ ਨੇ ਜਿਨ੍ਹਾਂ ਨੇ ਵੀ ਤੰਗੀਆਂ ਦੇਖੀਆਂ ਸੀਗੀਆਂ, ਹਰ ਕੋਈ ਇਨਸਾਨ ਉਹ ਚੀਜ਼ ਤੋਂ ਨਿਕਲ ਕੇ ਜਾਂਦਾ ਆ, ਆਪਣੀ ਲਾਈਫ ਨੂੰ ਅੱਗੇ ਵਧਾਉਂਦਾ ਵਾ। ਸੋ ਇਹਨਾਂ ਦੀਆਂ ਗੱਲਾਂ ਵੀ ਵਧੀਆ। ਸਮਾਂ ਅੱਜ ਵੀ ਚਲੋ ਠੀਕ ਆ ਜੀ, ਪਰ ਅੱਜ ਦਾ ਯੁੱਗ ਜਿਹੜਾ ਹੈ ਉਹ ਸਾਇੰਸ ਦਾ ਯੁੱਗ ਆ, ਤਕਨੀਕ ਵੱਧ ਗਈ, ਤੇ ਉਦੋਂ ਤਕਨੀਕ ਨਹੀਂ ਸੀ ਇੰਨੀ, ਉਦੋਂ ਆਪਸੀ ਭਾਈਚਾਰਾ ਸੀਗਾ, ਇਹ ਫਰਕ ਆ।
ਉਦੋਂ ਤੱਕ ਨਹੀਂ ਗਈ। ਹੁਣ ਮਾਡਰਨ ਆ, ਕਿਸੇ ਨੂੰ ਬੁਲਾ ਕੇ ਰਾਜੀ ਨਹੀਂ।
ਹਾਂ, ਸਹੀ ਗੱਲ ਆ ਜੀ, ਸੱਚੀ ਗੱਲ ਆ ਜੀ,
ਠੀਕ ਆ, ਕੱਲੇ ਕੱਲੇ ਕੋਲ ਦੋ ਦੋ ਮੋਬਾਈਲ ਨੇ, ਕੰਮ ਕਰਕੇ ਰਾਜੀ ਨਹੀਂ, ਬਾਪੂ ਦੇ ਗਲ 'ਚ ਗੂਠਾ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ। ਆ ਬਾਈ ਨੇ ਗੱਲ ਕੀਤੀ ਸੀਗੀ ਉਧਰ, ਭੋਲੇ ਦੇ ਡੈਡੀ ਨੇ ਆਹੀ, ਕਹਿੰਦੇ ਕੋਈ ਕੰਮ ਕਰਕੇ ਖੁਸ਼ ਨੀ ਗਾ, ਕੋਈ ਕੁਛ ਨਹੀਂ ਕਰਕੇ ਖੁਸ਼, ਬਸ ਆਹੀ ਗੱਲਾਂ ਕਰਦੇ ਸੀਗੇ।
ਕੋਈ ਕਹਿੰਦਾ ਨਹੀਂ ਸਾਡੇ ਕੱਪੜੇ ਗੋਹੇ 'ਚ ਗੰਦੇ ਹੋ ਜਾਣ। ਉਦੋਂ ਕੋਈ ਨਫ਼ਰਤ, ਉਦੋਂ ਕਹਿੰਦੇ ਸੀ ਸਾਡਾ ਰੁਜ਼ਗਾਰ ਆ, ਸਾਡੀ ਰੋਟੀ ਆ, ਨਫ਼ਰਤ ਨਹੀਂ ਇਹ ਚੀਜ਼ਾਂ ਤੋਂ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ। ਇਹ ਗੱਲ ਨਾਲ ਸਹਿਮਤ ਆ ਜੀ ਆਪਾਂ ਤੁਹਾਡੇ ਨਾਲ ਬਹੁਤ।
ਹੁਣ ਆ ਵਪਾਰੀਆਂ ਦੇ ਤਾਂ ਲੱਗਿਆ ਕਿਤੇ ਗੋਹਾ, ਮਾਡਰਨ ਜ਼ਮਾਨਾ।
ਹਾਂ ਦੇ, ਇਹ ਮਾਡਰਨ ਜ਼ਮਾਨਾ ਜੀ, ਇਹ ਵਪਾਰੀ ਆ ਜੀ ਮੁੰਡਾ।
ਇਹਨਾਂ ਨੇ ਮੈਸਾਂ ਵੀ ਉਹਦੇ ਕਹਿਣ ਮੋਬਾਈਲ ਤੇ ਲਾਈਆਂ ਹੋਈਆਂ।
ਮੱਝਾਂ ਵੀ ਮੋਬਾਈਲ ਤੇ ਲਾਈਆਂ ਜੀ, ਸਟੇਟਸ ਤੇ। ਇਹ ਸਾਡੇ ਅਸੀਂ ਮੱਝ ਲਿਆਂਦੀ ਆ, ਸਟੇਟਸ ਤੇ ਲਾਤੀ, ਠੀਕ ਆ ਜੀ।
ਗਾਣਾ ਲਾਉਂਦੇ ਆ, ਚੋ ਲੈਂਦੇ ਆ, ਚਲੋ ਜੀ। ਅੱਗੇ ਤੂੜੀ ਫੀਡ ਪਾਉਂਦੇ ਆ, ਆਪੇ ਨਹੀਂ ਲੱਭਣਾ।
ਤਾਈਓ ਦੁੱਧ ਦੇਣਗੇ ਜੇ ਗਾਣਾ ਸੁਣਾਵਾਂਗੇ ਉਹਨਾਂ ਨੂੰ। ਸਿੱਧੂ ਮੂਸੇ ਵਾਲਾ ਸੁਣਾਓਗੇ ਫਿਰ ਗਾਣਾ ਦੇਣਗੇ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ।
ਅੱਗੇ ਵਾਲੇ ਗਾਣੇ ਹੈ ਨਹੀਂ। ਦੁੱਧ ਕਿੱਥੋਂ ਭਾਲੇਗਾ, ਮੱਕੀ ਦੇ ਡੰਡੇ ਚਾਰ ਕੇ।
ਹਾਂ, ਨਾ ਗਾਣਾ। ਸਹੀ ਗੱਲ ਆ ਜੀ, ਸਹੀ ਗੱਲ ਆ, ਮੰਨਣ ਯੋਗ ਗੱਲ ਆ ਜੀ, ਮੰਨਣ ਯੋਗ ਗੱਲ ਆ।
ਠੀਕ ਹੈ ਕਿ ਨਹੀਂ?
ਵਧੀਆ ਵਧੀਆ,
ਪੂਰੀ ਮੱਝ ਚੋਲਾ ਵੈਦਾ ਵੀ ਥਾਪੀ ਮਾਰ ਕੇ, ਦੁੱਧ ਕਿੱਥੋਂ ਭਾਲੇਗਾ, ਕਹਿੰਦਾ ਮੱਕੀ ਦੇ ਡੰਡੇ ਚਾਰ ਕੇ। ਉਹ ਸੁੱਕੇ ਡੰਡੇ ਹੁੰਦੇ ਸੀ, ਬਰਸੀਨ ਹੁੰਦਾ, ਕੁਤਰ ਕੇ ਪਾਉਂਦੇ ਸੀ।
ਸਹੀ ਗੱਲ ਆ, ਸਹੀ ਗੱਲ ਆ ਜੀ। ਪੁਰਾਣੀਆਂ ਗੱਲਾਂ ਪੁਰਾਣੀਆਂ ਸੀ ਜੀ।
ਹੁਣ ਜਿਹੜੇ ਜ਼ਿਆਦਾ ਤਕੜੇ ਆ, ਉਹ ਪਰਾਲੀ ਕੁਤਰੀ ਜਾਂਦੇ ਆ।
ਸਹੀ ਗੱਲ ਆ ਜੀ। ਪਰਾਲੀ ਨੇ ਵੀ ਲੈ ਲਿਆ ਜੀ। ਹੈਂ ਜੀ, ਪਰਾਲੀ ਦਾ ਵੀ ਪੰਗਾ ਬਹੁਤ ਆ ਜੀ।
ਟਾਂਡਿਆਂ ਦਾ ਅਚਾਰ ਪੈਣ ਲੱਗ ਗਿਆ।
ਸਹੀ ਗੱਲ ਆ, ਸਹੀ ਗੱਲ ਆ ਜੀ।
ਇਹ ਫਿਰ ਮਾਡਰਨ ਹੀ ਆ ਹੁਣ, ਜਿਹੜੀ ਆ ਫੀਡ ਫੂਡ ਬਣਾਉਂਦੇ ਆ, ਚਾਰ ਬਣਾਉਂਦੇ ਆ, ਕਿੰਨਾ ਘੱਟ ਆਪਾਂ ਮਸ਼ੀਨ ਥੱਲੇ 2 ਦਿਨ ਪੱਠੇ ਰੱਖ ਕੇ ਦੇ ਲਾ, ਗਮ ਜਾਂਦੇ ਆ, ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਸਹੀ ਗੱਲ ਆ। ਨਹੀਂ ਕਰਦਾ ਜੀ।
ਉਹ ਵਿਚਾਰੇ ਬੇਜ਼ਬਾਨਾਂ ਚੱਕ ਚੱਕ ਠੋਕੀ ਜਾਂਦੇ ਠੋਕਰੇ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ ਜੀ।
ਇਹ ਚੀਜ਼ਾਂ ਦਾ ਫਰਕ ਆ ਨਾ।
ਫਰਕ ਪੈ ਗਿਆ ਜੀ, ਬਹੁਤ ਫਰਕ ਪੈ ਗਿਆ ਜੀ।
ਉਦੋਂ ਪਿਆਰ ਸੀ, ਲੋਕ ਧਨ ਦੌਲਤ ਸਮਝਦੇ ਸੀ, ਹੁਣ ਸਮਝਦੇ ਨਹੀਂ।
ਸਹੀ ਗੱਲ ਆ। ਸੱਚੀ ਗੱਲ ਆ ਜੀ, ਸੱਚੀ ਗੱਲ ਆ।
ਡੰਗਰ ਦੀ ਕੇਅਰ ਹੈ ਨਹੀਂ।
ਫਰਕ।
ਜਿਹੜੀ ਚੋਲਿਆ ਚੋਲਿਆ, ਕਿਲੋ 1.5 ਕਿਲੋ ਤਾਂ ਡੰਡਾ ਮਾਰਦੇ ਅਗਲੇ, ਛੱਡ ਆਉਂਦੇ ਆ।
ਸਹੀ ਗੱਲ ਆ, ਛੱਡੇ ਆਉਂਦੇ ਨੇ, ਮੰਨਣ ਯੋਗ ਗੱਲ ਆ।
ਤੇ ਮੈਂ ਕਿਹਾ ਸਵੇਰ ਤੋਂ ਸ਼ਾਮ ਤੇ ਖੇਤ 'ਚ ਹੀ ਸੁੱਕ ਜਾਂਦਾ ਬੈਠਾ ਵੀ ਡੰਗਰ
ਸੱਚੀ ਗੱਲ ਆ, ਸੱਚੀ ਗੱਲ ਆ, ਸੱਚੀ ਗੱਲ ਆ।
ਵੀ ਚਾਹ ਰੋਟੀ ਭੁੱਲ ਜਾਂਦਾ। ਇਹ ਚੀਜ਼ਾਂ ਨੇ ਭਾਈ, ਇਹ ਮਾਡਰਨ ਜ਼ਮਾਨਾ।
ਹਾਂਜੀ, ਹਾਂ, ਬਹੁਤ ਵਧੀਆ ਗੱਲਾਂ ਲੱਗੀਆਂ ਤੁਹਾਡੀਆਂ ਜੀ, ਬਹੁਤ ਵਧੀਆ। ਸੁਣ ਲਓ ਜੀ, ਇਹਦੀਆਂ ਮੈਡਮਾਂ ਨਾ ਰੋਜ਼ ਸਾਨੂੰ ਉਲਾਂਭਾ ਦਿੰਦੀਆਂ ਨੇ ਵੀ ਮੁੰਡਾ ਪੜ੍ਹਦਾ ਨਹੀਂ ਇਹ। ਹੈਂ ਜੀ, ਹੁਣ ਦੱਸੋ ਕੀ ਕਰੀਏ? ਸਕੂਲ ਜਾਣ ਤੋਂ ਬਾਅਦ ਮਤਲਬ ਜਦੋਂ ਇਹਨੂੰ ਛੁੱਟੀ ਮਿਲਦੀ ਆ, ਇਹਨੇ ਚੱਕਣਾ ਪਤੰਗ ਜੀ, ਚੱਲ ਕੋਠੇ ਤੇ। ਹੱਥ ਸਾਰੇ ਵੱਢੇ ਪਏ ਨੇ ਆਪਦੇ, ਹੱਥ ਵੱਢੇ ਪਏ ਨੇ ਆਪਦੇ ਜੀ ਸਾਰੇ। ਹੁਣ ਤੁਸੀਂ ਸਮਝਾ ਦਿਓ ਜੀ ਕੁਛ ਇਹਨੂੰ, ਇਹ ਪੜ੍ਹਨ ਲੱਗ ਜੇ। ਇਹ ਵੰਸ਼ ਸ਼ਰਮਾ ਜੀ, ਪੰਡਤ ਜੀ। ਹੈਂ, ਪੜ੍ਹਨਾ ਕਿ ਨਹੀਂ ਪੜ੍ਹਨਾ ਦੱਸ? ਪੜ੍ਹਨਾ, ਪੜ੍ਹਨਾ, ਪੜ੍ਹਨਾ। ਹੈਂ, ਪੜ੍ਹ ਲਿਆ ਕਰ। ਉੱਠ ਜਾਂਦਾ ਬਾਅਦ ਚ, ਪਹਿਲਾਂ ਹੀ ਆਉਂਦਾ ਜੀ ਬਸ ਜੀ। ਇਹਨੇ ਚੱਕਣਾ ਪਤੰਗ ਜੀ, ਪਤੰਗ ਦਾ ਲੇਖਾ ਲੈਂਦਾ ਜੀ ਇਹ ਪੂਰਾ, ਇਹ ਉਹਦੀ ਜਾਨ ਕੱਢ ਕੇ ਰੱਖਦਾ ਇਹ।
ਸਾਰੀ ਦਿਹਾੜੀ ਪਤੰਗ ਹੀ ਉਡਾਉਂਦਾ ਇਹ।
ਸਾਰੀ ਦਿਹਾੜੀ ਪਤੰਗ, ਸਾਰੀ ਦਿਹਾੜੀ ਪਤੰਗ। ਹਾਂ। ਹਾਂਜੀ ਵੀਰੋ, ਉਮੀਦ ਹੈ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਏਗੀ। ਧੰਨਵਾਦ ਤੁਹਾਡਾ ਵੀਡੀਓ ਦੇਖਣ ਦੇ ਲਈ ਜੀ।